ਇਸ ਵੇਲੇ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਰਵਨੀਤ ਸਿੰਘ ਉਰਫ ਸੋਨੂ ਮੋਟਿਆ ਸ਼੍ਰੀਆਮ ਗੋਲੀਆਂ ਮਾਰ ਕੇ ਮੌਤੇ ਘਾਟ ਉਤਾਰਨ ਦਾ ਸਮਝਾ ਪ੍ਰਾਪਤ ਹੋਇਆ ਹੈ ਦੱਸਿਆ ਵੀ ਜਾ ਰਿਹਾ ਹੈ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਨਜ਼ਦੀਕੀ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ ਇਹ ਗੈਂਗਵਾਰ ਹੋਈ ਹੈ ਅਤੇ ਇਸ ਗੈਂਗਵਾਰ ਦੇ ਵਿੱਚ ਰਵਨੀਤ ਸਿੰਘ ਉਰਫ ਸੋਨੂ ਮੋਟਾ ਦੇ ਪੰਜ ਗੋਲ ਲੱਗੀਆਂ ਜਿਸ ਨੂੰ ਘਾ ਹਸਪਤਲ ਲੈ ਜਾਇਆ ਗਿਆ ਪਰ ਹਸਪਤਲ ਦੇ ਉਦੀ ਮੌਤ ਹੋ ਗਈ ਉੱਥੇ ਹੀ ਦੂਸਰੇ ਪਾਸੇ ਪੁਲਿਸ ਦੀਆਂ ਵੱਖ-ਵੱਖ ਟੀਮਾਂ ਕਾਠੀਆਂ ਵਾਲੇ ਬਾਜ਼ਾਰ ਵਿਖੇ ਪਹੁੰਚ ਕੇ ਇਸ ਘਟਨਾ ਦੀ ਜਾਂਚ ਕਰ ਰ ਅਤੇ ਕਾਠਿਆਵਾਂ ਦਾ ਬਾਜ਼ਾਰ ਤੋਂ ਅੰਦਾਜ਼ ਵਿੱਚ ਰਾਮਿੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ ਅਤੇ ਇਸ ਦੇ ਨਜ਼ਦੀਕ ਹੀ ਗੈਂਗਵਾਰ ਹੁੰਦੇ ਨਾਲ ਕਈ ਤਰ੍ਹਾਂ ਦੇ ਸੁਰੱਖਿਆ ਪੱਖੋਂ ਲੋਕਾਂ ਵਿੱਚ ਸਵਾਲ ਵੀ ਚੁੱਕੇ ਜਾ ਰਹੇ ਹਨ ਇਹ ਪੁਰਾਣੇ ਸ਼ਹਿਰ ਦੇ ਕੇਂਦਰ ਦੇ ਵਿੱਚ ਤੰਗ ਲਈ ਵਿਸਥਿਤ ਕਠਿਆਵਾਂ ਵਾਲਾ ਬਾਜ਼ਾਰ ਦੇ ਵਿੱਚ ਸ਼ਾਮ ਨੂੰ ਇੱਕ ਗੈਂਗਵਾਰ ਦੌਰਾਨ ਭਾਰੀ ਗੋਲਾਬਾਰੀ ਹੋਈ ਹੈ ਇਸ ਦੌਰਾਨ ਐਡੀਸੀਪੀ ਵਿਸ਼ਾਲ ਜੀ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਦੇ ਸੁਣੋ ਇਹ ਕੀ ਮਾਮਲਾ ਸਾਰਾ ਇਹ ਇੱਕ ਕਾਖੀਆਂ ਵਾਲੇ ਬਾਜ਼ਾਰ ਇੱਕ ਸ਼ਾਮ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਦੋ ਨੌਜਵਾਨ ਜੋ ਐਕਟੀਵਿਟੀ ਤੇ ਜਾ ਰਹੇ ਸਨ ਜਿੰਨਾਂ ਵਿੱਚੋਂ ਇੱਕ ਰਵਨੀਤ ਸਿੰਘ ਇਲੀਸ ਨੂੰ ਮੋਟਾ ਸੀਗਾ ਉਸ ਨੂੰ ਦੋ ਜਿਹੜੇ ਅਨਡੈਂਟਿਫਾਈਡ ਬੰਦਿਆਂ ਨੇ ਜਿਹੜਾ ਵਾ ਉਸ ਨੂੰ ਗੋਲੀ ਮਾਰੀ ਤੇ ਉਸ ਨੂੰ ਜਿਹੜਾ ਲਾਜਲੀ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ ਇਸ ਤੇ ਜਿਹੜੀ ਮੁੱਢਲੀ ਤਫ਼ਤੀਸ਼ ਕਰਦੇ ਆ ਜਿਹੜਾ ਸਾਡੇ ਵੱਲੋਂ ਮੌਕੇ ਤੇ ਟੀਮਾਂ ਤੇ ਫ੍ਰੈਂਸਿਕ ਟੀਮਾਂ ਸਾਰੀਆਂ ਜਿਹੜੀਆਂ ਮੌਕੇ ਤੇ ਬੁਲਾਈਆਂ ਗਿਆ ਨੇ ਸੀਸੀਟੀਵੀ ਜਿਹੜੇ ਆ ਤੇ ਹੋਰ ਚੀਜ਼ਾਂ ਨੂੰ ਜਿਹੜਾ ਖੰਗਾਲ ਲੱਗਿਆ ਹੈ ਜਿਹੜਾ ਇੱਕ ਇਹਦੇ ਚੋਂ ਮੇਨ ਅਸੇਲੈਂਟ ਹੈ ਉਹ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਗਿਆ ਜਿਸ ਦਾ ਨਾਮ ਅਭੀ ਰਾਜ ਸਿੰਘ ਹੈ ਉਸ ਦੇ ਉੱਤੇ ਜਿਹੜਾ ਸਾਡੇ ਵੱਲੋਂ ਬਾਈ ਨੇ ਮਕਦਮਾ ਦਰਜ ਕਰਕੇ ਉਸ ਨੂੰ 체ਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ ਕਿੰਨੀ ਕੋਈ ਰੰਜਿਸ਼ ਚੱਲੀ ਸੀ ਇਹਨਾਂ ਦੀ ਇਹਨਾਂ ਦੀ ਪੁਰਾਣੀ ਰੰਜਿਸ਼ ਸੀਗੀ ਜੀ ਤੇ ਉਸ ਦੇ ਵਿੱਚ ਜਿਹੜਾ ਇਹ ਇਹਨਾਂ ਦੀ ਆਪਸੀ ਇੱਕ ਕੇਸ ਨੂੰ ਲੈ ਕੇ ਪੁਰਾਣੀ ਇਹਦੀ ਰੰਜਿਸ਼ ਸੀਗੀ ਬਾਕੀ ਇਹਦੇ ਵਿੱਚ ਜ਼ਿਆਦੀ ਡਿਟੇਲ ਤੁਹਾਨੂੰ ਜਿਹੜੀ ਹੈ ਇਨਵੈਸਟੀਗੇਸ਼ਨ ਬਾਰੇ ਤੁਹਾਨੂੰ ਜਿਹੜੀ ਸੋਨੂ ਮੋਟਾ ਤੇ ਸਰਦਾਰ ਗੈਂਗਸਟਰ ਦੱਸਿਆ ਜਾ ਰਿਹਾ ਉੱਤੇ ਕਿੰਨੇ ਕੇਸ ਸੀਗੇ ਜਿਹੜਾ ਸੋਨੂ ਜਿਹੜਾ ਡਿਸੀਜ਼ਡ ਆ ਉਸ ਤੇ ਇਸ ਦੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਬੰਦਾ ਫਿਕਰ ਆਊਟ ਹੋਇਆ ਉਸ ਨੂੰ ਉਸ ਤੋਂ ਜਿਹੜਾ ਅਗਲਾ ਬੰਦਾ ਉਸ ਨੂੰ ਵੀ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਜਾਵੇਗਾ ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਜਿਹੜਾ ਵਾ ਜਲਦੀ ਗ੍ਰਿਫਤਾਰ ਕਰ ਲਿਆ ਗਿਆ ਕੀਤਾ ਜਾ ਰਹੀ ਸੀ ਸਾਰੇ ਇਹਨਾਂ ਦਾ ਇਹ ਇਨੀਸ਼ੀਅਲੀ ਅਜੇ ਜਿਹੜਾ ਜਿੰਨਾ ਤਨ ਮੈਂ ਦੱਸ ਸਕਦਾ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ ਬਾਕੀ ਇਹਦੀ ਸਾਰੀ ਡਿਟੇਲ ਜਿਹੜੀ ਹੈ ਸਾਡੇ ਵੱਲੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਰੀ ਸੀਸੀਟੀਵੀ ਜਿਹੜੀ ਹੈ ਖੰਗਾਲੀ ਲੱਗੀਆਂ ਹੋਣ ਉਹ ਉਹ ਜਿਹੜੀ ਇਸ ਦੀ ਰਿਪੋਰਟ ਤੋਂ ਬਾਅਦ ਅਸੀਂ ਇਹ ਦੱਸ ਸਕਦੇ ਹਾਂ ਵੀ ਕਿੰ ਉਹ ਜਿਹੜੇ ਡਾਕਟਰ ਸਾਹਿਬ ਜੋ ਰਿਪੋਰਟ ਦੇਣਗੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਵੇਗਾ। ਕੀ ਆ ਜਾ ਰਿਹਾ ਮੌਤ ਹੋ ਚੁਕੀ ਦੀ ਹੈ? ਉਹ ਕਨਫਰਮੇਸ਼ਨ ਜਦੋਂ ਆ ਜਾਏਗੀ ਜੇ ਕੋਈ ਉਧਰੋਂ ਕੋਈ ਸਾਡੇ ਨੂੰ ਅਫੀਸ਼ਲ ਵਾਡਿਕਟ ਆਉਂਦਾ ਫਿਰ ਤੁਹਾਨੂੰ ਦੱਸ ਦਾਂਗੇ। ਸਰ ਅਸੀਂ ਪਹਿਲੇ ਕਨਫਰਮੇਸ਼ਨ ਆ ਗਈ ਪਰ ਪੁਲਿਸ ਦੱਸ ਨਹੀਂ ਰਹੀ ਇਸ ਬਾਰੇ। ਨਹੀਂ ਦੱਸ ਦਾਂਗੇ ਤੁਹਾਨੂੰ ਜਦੋਂ ਕਨਫਰਮੇਸ਼ਨ ਆ ਗਈ ਤੁਹਾਨੂੰ ਦੱਸ ਦਿੱਤਾ ਜਾਵੇਗਾ। ਅਸੀਂ ਅਸੀਂ ਮੌਕੇ ਅਸੀਂ ਮੌਕੇ ਦੀ ਤਸਦੀਕ ਤੇ ਤੀਸ਼ ਕਰ ਰਹੇ ਹਾਂ। ਉਸ ਦੇ ਵਿੱਚ ਜੋ ਸਾਹਮਣੇ ਆ ਤੁਹਾਡਾ ਅੱਗੇ ਨਾਲ ਕਿੰਨੇ ਜਣੇ ਸੀ ਹੋ ਰਹੇ ਇੱਕ ਜਣਾ ਹੋਰ ਸੀਗਾ ਜਿਹੜਾ ਅੱਗੇ ਗੱਡੀ ਚਲਾ ਰਿਹਾ ਜਿਹੜਾ ਐਕਟਿਵ ਚਲਾ ਰ ਇਸਨੂੰ ਰੈਸਟ ਕਰ ਲਿਆ ਜਾਵੇਗਾ ਤੁਹਾਨੂੰ ਸਾਰੀ ਜਗ੍ਹਾ ਤੇ ਇੰਸਟਾਲ ਹੈਗੇ ਕੋਈ ਸੀਸੀਟੀਵੀ ਫੁਟੇਜ ਲੰਮਾ ਸੀਸੀਟੀਵੀ ਫੁਟੇਜ ਸਾਰੀਆਂ ਟੀਮਾਂ ਤੇ ਸਾਡੀਆਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ ਕੱਲੀ ਕੱਲੀ ਸੀਸੀਟੀਵੀ ਫੁਟੇਜ ਜਿਹੜੀ ਇਨਸੀਡੈਂਟ ਤੋਂ ਲੈ ਕੇ ਜਿਹੜੀਆਂ ਉਹਨਾਂ ਦੀ ਪਿੱਛਾ ਕਰਨ ਤੱਕ ਸਾਰੀਆਂ ਜਿਹੜੀਆਂ ਸੀਸੀਟੀਵੀ ਕਵਰ ਕਰ ਜਾਈ ਲੇਗੀ ਸਾਰੀ ਸਾਰੇ ਇਸ ਮਾਮਲੇ ਵਿੱਚ ਨਹੀਂ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਆਈਡੈਂਟੀਫਾਈ ਕੀਤਾ ਤੇ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਸਰ ਕੋਈ ਗੈਂਗਵਾਰ ਆ